ਪ੍ਰੀਤੀ ਯਾਦਵ ਨੇ ਦੁਪਹਿਰ ਘਨੌਰ ਨੇੜੇ ਸਰਹਾਲਾ ਹੈੱਡ ਵਿਖੇ ਘੱਗਰ ਦਰਿਆ ਦਾ ਦੌਰਾ ਕਰਕੇ ਡਰੇਨੇਜ ਵਿਭਾਗ ਵੱਲੋਂ ਕੀਤੇ ਜਾ ਰਹੇ ਹੜ੍ਹਾਂ ਰੋਕੂ ਕਾਰਜਾਂ ਦਾ ਨਿਰੀਖਣ ਕੀਤਾ। ਉਹਨਾਂ ਦੇ ਨਾਲ ਰਾਜਪੁਰਾ ਦੇ ਐਸਡੀਐਮ ਅਵਿਕੇਸ਼ ਗੁਪਤਾ ਅਤੇ ਡਰੇਨੇਜ ਵਿਭਾਗ ਦੇ ਕਰਮਚਾਰੀ ਇੰਜੀਨੀਅਰ ਪ੍ਰਥਮ ਗੰਭੀਰ ਵੀ ਮੌਜੂਦ ਸਨ। ਡਿਪਟੀ ਕਮਿਸ਼ਨਰ ਨੇ ਸਰਹਾਲਾ ਹੈੱਡ ਵਿਖੇ ਗੁਰਦੁਆਰਾ ਭਗਤ ਧੰਨਾ ਜੀ ਵਿਖੇ ਮੱਥਾ ਟੇਕਿਆ।
ਅੱਜ ਸਾਡੇ ਮਾਨਯੋਗ ਡੀਸੀ ਸਾਹਿਬ ਸਰਹਾਲਾ ਹੈੱਡ ਤੇ ਵਿਜ਼ਿਟ ਕਰੀ ਹੈ। ਉਹਨਾਂ ਨੇ ਫਲੱਡ ਪ੍ਰੋਟੈਕਸ਼ਨ ਵਰਕਸ ਦਾ ਜਾਇਜ਼ਾ ਲਿੱਤਾ ਤੇ ਜਿੱਥੇ ਅਸੀਂ ਦਿਖਾਇਆ ਵੀ ਸਾਡੇ ਈਸੀ ਬੈਗ ਜਿਹੜੇ ਹੈ ਜਿਵੇਂ ਉਹ ਪੂਰੇ ਭਰ ਕੇ ਤਿਆਰ ਨੇ ਤੇ ਹਲੇ ਵੀ ਕੁਝ ਭਰੇ ਜਾ ਰਹੇ ਨੇ। ਤੇ ਮੌਕੇ ਦੀ ਸਥਿਤੀ ਦਾ ਜਾਇਜ਼ਾ ਲੈਂਦੇ ਹੋਏ ਡੀਸੀ ਸਾਹਿਬ ਨੂੰ ਦੱਸਿਆ ਗਿਆ ਕਿ ਪਾਣੀ ਦੀ ਸਥਿਤੀ ਨਿਯੰਤਰਣ ਹੈ, ਕਿਸੇ ਨੂੰ ਕੁਝ ਘਬਰਾਉਣ ਦੀ ਲੋੜ ਨਹੀਂ ਹੈਗੀ। ਹਾਲੇ ਸਿਰਫ 3 ਫੁੱਟ ਹੀ ਪਾਣੀ ਚੱਲ ਰਿਹਾ। ਕੱਲ੍ਹ ਤੱਕ ਪਾਣੀ ਦਾ ਪੱਧਰ ਜਿਹੜਾ ਸੀਗਾ 5 ਫੁੱਟ ਸੀਗਾ, ਉਹ ਹੁਣ ਜਿਹੜਾ ਘਟ ਕੇ 3 ਫੁੱਟ ਆ ਚੁੱਕਿਆ ਹੈ। ਤੇ ਇਸ ਦੇ ਅਪਸਟ੍ਰੀਮ ਤੇ ਵੀ ਜਿਹੜਾ ਚੰਡੀਗੜ੍ਹ ਤੋਂ ਕੈਚਮੈਂਟ ਪਾਣੀ ਆਣਾ ਹੈ, ਉਹ ਵੀ ਘਟ ਚੁੱਕਿਆ ਹੈ, ਤਾਂ ਇੱਥੇ ਹੁਣ ਘਬਰਾਉਣ ਦੀ ਲੋੜ ਨਹੀਂ ਹੈ, ਸਭ ਓਕੇ ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।